Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਦਵਾਈਆਂ ਦਾ ਲੰਗਰ, ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਕੈਂਪ ਲੱਗਿਆ ਹੋਇਆ ਸੀਗਾ 22 ਅਪ੍ਰੈਲ 2025 ਦਾ। ਇਸ ਸਾਲ ਦਾ 8ਵਾਂ ਕੈਂਪ ਆ ਜੀ। ਅੱਜ ਦੇ ਕੈਂਪ ਵਿੱਚ 3279 ਟੋਟਲ ਪੇਸ਼ੈਂਟ ਆਏ, ਟੋਟਲ ਸਾਡੇ ਪਰਿਵਾਰ ਦੇ ਮੈਂਬਰ ਆਏ ਕਹਾਂਗੇ, ਜਿਹੜੇ ਇੱਥੋਂ ਦਵਾਈਆਂ ਪ੍ਰਸ਼ਾਦ ਦੇ ਰੂਪ 'ਚ ਲੈ ਕੇ ਗਏ ਨੇ। ਤੇ 3279 ਇਹ ਉਹ ਮੈਂਬਰ ਨੇ ਜਿਨ੍ਹਾਂ ਨੂੰ ਦਿਮਾਗ ਦੀਆਂ ਗੰਭੀਰ ਬਿਮਾਰੀਆਂ, ਮੈਂਟਲੀ ਸਮੱਸਿਆਵਾਂ। ਕਈ ਲੋਕ ਲੰਬੇ ਸਮੇਂ ਤੋਂ ਕਮਰਿਆਂ 'ਚ ਬੰਦ ਕਰਕੇ ਰੱਖੇ ਸੀ, ਸੰਗਲਾਂ ਨਾਲ ਬੰਨ੍ਹ ਕੇ ਰੱਖੇ ਹੁੰਦੇ ਆ, ਸੜਕਾਂ ਤੇ ਤੁਰੇ ਫਿਰਦੇ ਆ, ਦਰ ਦਰ ਦੀਆਂ ਠੋਕਰਾਂ ਖਾਂਦੇ। ਲੋਕ ਵਹਿਮਾਂ ਭਰਮਾਂ 'ਚ ਪੈ ਜਾਂਦੇ ਆ, ਬਾਬਿਆਂ ਦੇ ਚੌਂਕੀਆਂ ਭਰੀ ਜਾਂਦੇ ਆ, ਡੇਰਿਆਂ ਤੇ ਜਾ ਜਾ ਕੇ ਮੱਥੇ ਰਗੜੀ ਜਾਂਦੇ ਆ, ਭੂਤਾਂ ਪ੍ਰੇਤਾਂ ਦਾ ਸਾਇਆ ਵਾ। ਪਰ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਈ, 2017 ਤੋਂ ਇਹ ਦਵਾਈਆਂ ਦੇ ਲੰਗਰ ਲੱਗਣੇ ਸ਼ੁਰੂ ਹੋਏ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ, supneya da ghar 'ਚ। ਦਵਾਈਆਂ ਦੇ ਲੰਗਰ ਦੇ ਵਿੱਚ ਹਰ 15 ਦਿਨਾਂ ਬਾਅਦ, 14 ਦਿਨਾਂ ਬਾਅਦ, ਮੰਗਲਵਾਰ ਨੂੰ ਜਿਵੇਂ ਅੱਜ ਕੈਂਪ ਲੱਗਿਆ, ਅਗਲਾ ਮੰਗਲਵਾਰ ਛੱਡ ਕੇ ਉਸ ਤੋਂ ਅਗਲੇ ਮੰਗਲਵਾਰ ਫੇਰ ਲੱਗੇਗਾ। ਹਰ 14 ਦਿਨਾਂ ਬਾਅਦ ਇਹ ਕੈਂਪ ਲੱਗਦੇ ਨੇ, ਜਿਹਦੇ 'ਚ ਲੱਖਾਂ ਹੀ ਭੈਣ ਭਰਾਵਾਂ ਨੂੰ ਦਵਾਈਆਂ ਹੁਣ ਤੱਕ ਦਵਾ ਚੁੱਕੇ ਆ। ਅੱਜ ਵੀ 3279 ਮੈਂਬਰਾਂ ਨੂੰ ਦਵਾਈਆਂ ਦਿੱਤੀਆਂ ਗਈਆਂ। ਬਹੁਤ ਸਾਰੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਸਕੂਨ ਆਉਂਦਾ ਵਾਪਸ ਮੁੜ ਕੇ, ਜਿਹੜੇ ਲੰਬੇ ਟਾਈਮ ਤੋਂ ਘਰ 'ਚ ਕੁੱਟਮਾਰ, ਭੰਨ ਤੋੜ ਦਾ ਸਾਹਮਣਾ ਕਰਦੇ ਸੀ। ਇਹਨਾਂ ਕੈਂਪਾਂ ਦੇ ਵਿੱਚ ਆ ਰਹੇ ਭੈਣ ਭਰਾ, ਬੱਚੇ ਬੱਚੀਆਂ, ਬਾਪੂ ਬਜ਼ੁਰਗ, ਸਾਡੀਆਂ ਮਾਵਾਂ ਦੀ ਸਿਹਤਯਾਬੀ ਲਈ, ਚੜ੍ਹਦੀ ਕਲਾ ਲਈ, ਤੰਦਰੁਸਤੀ ਲਈ ਅਰਦਾਸ ਕਰਿਓ, ਕਿਉਂਕਿ ਇਕੱਲੀਆਂ ਦਵਾਈਆਂ ਨਹੀਂ ਕੰਮ ਕਰਦੀਆਂ, ਦੁਆਵਾਂ ਵੀ ਕਰਦੀਆਂ ਕੰਮ ਨਾਲ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਤੁਹਾਡੀ ਕੀਤੀ ਅਰਦਾਸ ਖਾਲੀ ਨਹੀਂ ਜਾਣੀ। ਤੇ ਅੱਜ ਦੇ ਇਸ ਕੈਂਪ ਦੇ ਵਿੱਚ ਜਿਹੜੇ ਕੁੱਲ ਮੈਂਬਰ ਆਏ ਆ, ਜਿਵੇਂ 3279 ਆਏ ਨੇ, ਤੇ ਛੋਟੇ ਬੱਚੇ ਸੀ ਜਿਹੜੇ ਉਹ 211 ਸੀ ਟੋਟਲ, ਜਿਨ੍ਹਾਂ ਦੇ ਵਿੱਚੋਂ 54 ਬੱਚਿਆਂ ਦੀ OPD ਹੋਈ ਹੈ, 157 ਬੱਚਿਆਂ ਦੀ ਰਿਪੀਟ ਦਵਾਈ ਦਿੱਤੀ ਗਈ ਹੈ। ਇੱਦਾਂ ਹੀ ਵੱਡੇ ਜਿਹੜੇ ਮਰੀਜ਼ ਸੀ, 1692 ਨੂੰ ਦੀ OPD ਹੋਈ ਆ, 1376 ਮਰੀਜ਼ਾਂ ਦੀ ਰਿਪੀਟ ਕੀਤੀ ਗਈ ਹੈ ਦਵਾਈ, ਤੇ ਇਹ ਕੁੱਲ 3068 ਬਣੇ। ਪਰ ਬੱਚੇ ਵਿੱਚ ਮਿਲਾ ਕੇ 211 ਤੇ 3279 ਮੈਂਬਰ ਇਹ ਟੋਟਲ ਬਣਦੇ ਆ। ਕੁੱਲ ਨਵੇਂ ਮਰੀਜ਼ ਆ ਜਿਹੜੇ ਉਹ 295 ਆਏ ਨੇ ਇਸ ਕੈਂਪ 'ਚ, ਜਿਹੜੇ ਪਹਿਲੀ ਵਾਰ ਆਏ ਨੇ ਅੱਜ। ਬਸ ਇਹਨਾਂ ਸਾਰਿਆਂ ਵਾਸਤੇ, ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਿਓ। ਬਹੁਤ ਬਹੁਤ ਸ਼ੁਕਰੀਆ ਜੀ। ਦੇਖੋ ਕਿਵੇਂ ਅੱਜ ਦੇ ਇਸ ਕੈਂਪ ਦੇ ਵਿੱਚ ਬੱਚੇ ਬੱਚੀਆਂ ਸਾਨੂੰ ਮਿਲੀਆਂ, ਕਿਵੇਂ ਉਹਨਾਂ ਨਾਲ ਅਸੀਂ ਗੱਲਾਂ ਸਾਂਝੀਆਂ ਕੀਤੀਆਂ, ਅਸੀਂ ਛੋਟੇ ਛੋਟੇ ਅੰਸ਼ ਸ਼ੇਅਰ ਕੀਤੇ, ਉਹ ਵੀ ਸੁਣਿਓ ਸਾਰੇ। Waheguru ਜੀ ਕਾ ਖਾਲਸਾ, waheguru ਜੀ। ਕੀ ਹੋ ਗਿਆ ਪੁੱਤ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣੇ। Waheguru
ਬਸ ਇੱਕਦਮ ਹਾਈਪਰ ਹੋ ਜਾਂਦੇ ਜੀ, ਹੁਣ ਇੰਨਾ ਜ਼ੋਰ ਆ।
ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਕੀ ਹੋਇਆ ਪੁੱਤ? ਕੀ ਨਾਂ ਤੇਰਾ? ਤੇਰਾ ਨਾਮ ਕੀ? ਓ ਪੁੱਤਰਾ।
ਨਾਮ ਦੱਸ ਦੇ।
ਨਾਮ ਕੀ ਹੈ? ਨਾਮ ਲੈ, ਛੱਡ ਤਾ, ਛੱਡ ਦੋ। 2 ਮਿੰਟ ਛੱਡ, 2 ਮਿੰਟ ਛੱਡ, 2 ਮਿੰਟ ਛੱਡ ਦੋ, 2 ਮਿੰਟ ਛੱਡ ਦੋ। ਕਿਤੇ ਨਹੀਂ ਜਾਂਦੇ, ਕਿਤੇ ਨਹੀਂ ਜਾਂਦੇ। 2 ਮਿੰਟ ਛੱਡ ਦੋ। ਕੋਈ ਨਾ, ਥੋੜੀ ਘਬਰਾਉਂਦੀ ਹੈ, ਕੋਈ ਨਾ। ਕਿੱਥੋਂ ਆਏ ਹੋ ਮਾਂ? ਕਿੱਥੋਂ ਆਏ ਹੋ?
ਖਰੜ ਤੋਂ ਆਏ ਹਾਂ, ਵੈਸੇ ਦਿੱਲੀ ਤੋਂ ਹਾਂ ਅਸੀਂ, ਸਾਲ ਕੁ ਹੋਇਆ ਖਰੜ ਸ਼ਿਫਟ ਕੀਤਾ।
ਇੱਥੋਂ ਦਵਾਈ?
ਪ੍ਰੋਬਲਮ ਇਹਦੀ ਫਿੱਟ।
ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ। ਫਿੱਟ ਪੈਂਦੇ ਸੀ ਇਹਨੂੰ, ਦਿੱਲੀ ਤੋਂ ਦਵਾਈ ਚੱਲਦੀ ਹੈ ਇਹਦੀ। ਲੇਕਿਨ ਹੁਣ ਵੀਰ ਜੀ ਇੰਨੀ ਅੰਤ ਦੀ ਪਰੇਸ਼ਾਨ ਅਸੀਂ ਦੋਨੇ ਜੀ।
ਕੋਈ ਨਾ ਮਾਂ, ਕੋਈ ਨਾ, ਕੋਈ ਨਾ। ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ ਮਾਂ, ਸਾਡੀ ਭੈਣ ਆ ਉਹ, ਅਸੀਂ ਤੇਰੇ ਨਾਲ ਆ। waheguru ਮਿਹਰ ਕਰੇ। ਨਾ ਮੇਰੀ ਮਾਂ, ਨਾ, ਰੋਣਾ ਨਹੀਂ, ਰੋਣਾ ਨਹੀਂ। ਹਾਂਜੀ, ਆਹ ਦਾਦਾ ਜੀ ਤੁਸੀਂ?
ਹਾਂ, ਦਾਦਾ।
ਦਾਦਾ ਦੋ ਪੋਤਿਆਂ ਨੂੰ ਲੈ ਕੇ ਆਇਆ ਆਪਣਿਆਂ ਨੂੰ। ਤੁਸੀਂ ਦੇਖੋ ਕਿੱਡੀ ਸੇਵਾ ਲੱਗੀ ਇਹਨਾਂ ਦੀ। ਪਰ ਜੇ ਦੇਖਿਆ ਜਾਵੇ ਅੱਜ ਦੇ ਹਿਸਾਬ ਨਾਲ, ਕਹਿੰਦੇ ਜੀ ਡੰਨ ਲੱਗਿਆ। ਇਹ ਡੰਨ ਨਹੀਂ ਹੁੰਦਾ ਭਰਾਵੋ, ਇਹ ਕਰਮਾਂ ਦੀ ਆ। ਰੱਬ ਜੰਮੇ ਆ ਰੱਬ ਇਸ ਘਰ ਦੇ ਵਿੱਚ ਦੋ, ਤੇ ਜਿੰਨਾ ਇਹਨਾਂ ਰੱਬਾਂ ਦੀ ਸੇਵਾ ਕਰ ਲਾਂਗੇ ਨਾ, ਉਨੀ ਹੀ ਥੋੜੀ ਆ ਬਾਈ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਜੀ? ਰੱਬ ਜੀ ਠੀਕ ਹੋ? ਠੀਕ, ਕੋਈ ਨਾ। ਇੰਨੇ ਰੱਬ, ਇੰਨੇ ਰੱਬ ਦਾ ਰੂਪ ਵੀਰ ਸਾਡੇ, ਭਰਾ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਇੱਥੇ ਪਹੁੰਚਦੇ ਇੱਕ ਦਿਨ, ਤਾਂ ਹੀ ਇੱਥੇ ਔਰਾ ਵਾ ਜਿਹੜਾ ਪੋਜ਼ਿਟਿਵ ਹੁੰਦਾ, ਤਾਂ ਹੀ ਇੱਥੇ ਏਡੀ ਕਿਰਪਾ ਹੁੰਦੀ ਆ। ਠੀਕ ਆ ਬਾਈ, ਕੀ ਨਾਂ ਤੇਰਾ?
ਸਿਕੰਦਰ ਸਿੰਘ।
ਸਿਕੰਦਰਾ, ਤੂੰ ਇੰਨਾ ਸੋਹਣਾ ਕੰਮ ਸਿੱਖਿਆ, ਵੈਲਡਿੰਗ ਦਾ ਵੀ ਕੰਮ ਜਾਣਦਾ ਤੂੰ, ਹੋਰ ਕਾਹਦਾ ਜਾਣਦਾ ਹੈਂ?
ਫਿਟਿੰਗ ਦਾ ਜਾਣਦਾ ਹੁੰਦਾ, ਪੈਪ ਫਿੱਟ, ਪੈਪ। ਕਾਰਾਂ ਬਣਾਉਣ ਦਾ ਵੀ।
ਕਾਰਾਂ ਵੀ ਜਾਣਦਾ ਸੀ। ਚੱਲ ਕੋਈ ਨੀ, waheguru ਮਿਹਰ।
ਕਾਰਾਂ ਦਾ ਜਾਣਦਾ ਹੁੰਦਾ।
ਕੋਈ ਨਾ ਬਾਪੂ, ਤੁਸੀਂ ਲਓ ਦਵਾਈ ਲਓ। ਆ ਜਾ ਪੁੱਤ, ਉਰੇ ਆ, ਗੱਲ ਸੁਣ, ਗੱਲ ਸੁਣ। ਨਹੀਂ ਛੱਡ ਕੇ ਜਾਂਦੀ ਦਾਦੀ, ਨਹੀਂ ਛੱਡ ਕੇ। ਅੱਗੇ ਵੀ ਦਾਦੀ ਤੇਰੇ ਨਾਲ ਰਹੀ ਸੀ ਨਾ? ਹਾਂ, ਫਿਰ ਨਾਲ ਰਹਿੰਦੀ ਨਹੀਂ। ਤੈਨੂੰ ਦਵਾਈ ਦਵਾ ਕੇ ਮੋੜ ਕੇ ਲੈ ਜਾਣਾ, ਦਵਾਈ ਦਵਾ ਕੇ ਮੋੜ ਕੇ ਲੈ ਜਾਣਾ, ਦਵਾਈ ਦਵਾ ਕੇ।
ਮੈਂ ਨਹੀਂ ਛੱਡਦੀ।
ਨਹੀਂ ਛੱਡਦੀ।
ਛੱਡਦੀ ਮੈਂ। ਨਾਲੇ ਲੈ ਕੇ ਜਾਊਂਗੀ। ਉਹ ਪਤਾ ਕੀ ਕਰੇ, ਜੋ ਜ਼ਿਆਦਾ ਤੰਗ ਕਰਦਾ ਨਾ, ਫਿਰ ਘਰ ਦੇ ਕਹਿੰਦੇ ਅਸੀਂ ਹਰਸ਼ ਨੂੰ ਫੋਨ ਲਾਣੇ ਆ। ਹੁਣ ਉਹਨਾਂ ਮਤਲਬ ਵੀ ਮੈਨੂੰ ਕਹਿੰਦਾ ਮੈਂ ਦਵਾਈ ਲੈ ਕੇ ਆ ਜਾਊਂਗਾ, ਮੈਂ ਤੰਗ ਨਹੀਂ ਕਰਦਾ, ਹਰਸ਼ ਨੂੰ ਫੋਨ ਲਾ
ਨਹੀਂ ਲਾਉਂਦੇ, ਨਹੀਂ ਲਾਉਂਦੇ। ਤੈਨੂੰ ਭੇਜ ਦਿੰਦਾ ਦਵਾਈ। ਆਰੇ ਬੱਚਿਆਂ ਨੂੰ ਮਿਲੀ ਆਇਆ ਸਾਰਿਆਂ ਨੂੰ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।